ਜੇ ਸੱਚ ਬੋਲਣਾ ਜੁਰਮ ਹੈ, ਤਾਂ ਇਹ ਜੁਰਮ ਕਰਨ ਵਾਲਾ ਵਿਅਕਤੀ ਇਤਿਹਾਸ ਬਣ ਗਿਆ। ਇਹ ਕਹਾਣੀ ਹੈ ਉਸ ਇਨਸਾਨ ਦੀ, ਜਿਸ ਨੂੰ ਬਚਪਨ ਵਿੱਚ ਪਾਣੀ ਪੀਣ ਦੀ ਵੀ ਇਜਾਜ਼ਤ ਨਹੀਂ ਸੀ, ਜਿਸ ਨੂੰ ਛੂਹਣਾ ਪਾਪ ਸੀ, ਪਰ ਜਿਸ ਦੀ ਸੋਚ ਨੇ ਪੂਰਾ ਦੇਸ਼ ਹਿਲਾ ਦਿੱਤਾ। ਉਹ ਬੱਚਾ ਚੁੱਪ ਨਹੀਂ ਰਿਹਾ। ਉਹ ਸਹਿੰਦਾ ਰਿਹਾ, ਸਿੱਖਦਾ ਰਿਹਾ ਤੇ ਇੱਕ ਦਿਨ ਉਹ ਬਣ ਗਿਆ ਡਾਕਟਰ ਭੀਮ ਰਾਓ ਅੰਬੇਦਕਰ। ਜਦੋਂ ਸਮਾਜ ਨੇ ਦਰਵਾਜ਼ੇ ਬੰਦ ਕੀਤੇ, ਉਸ ਨੇ ਕਿਤਾਬਾਂ ਖੋਲ੍ਹ ਲਈਆਂ। ਰਾਤਾਂ ਦੀ ਨੀਂਦ ਛੱਡ ਕੇ ਉਸ ਨੇ ਸਵਾਲ ਲਿਖਣੇ ਸ਼ੁਰੂ ਕਰ ਦਿੱਤੇ। ਕਿਉਂ ਕੁਝ ਲੋਕ ਉੱਚੇ ਨੇ ਅਤੇ ਕੁਝ ਹਮੇਸ਼ਾ ਥੱਲੇ ਕਿਉਂ? ਉਹ ਜਾਣਦਾ ਸੀ, ਤਲਵਾਰ ਨਾਲ ਸਿਸਟਮ ਨਹੀਂ ਟੁੱਟਦਾ। ਇਸ ਲਈ ਉਸ ਨੇ ਕਲਮ ਚੁੱਕੀ, ਇੱਕ ਐਸੀ ਕਲਮ ਜੋ ਕਿਸਮਤ ਬਦਲਣ ਵਾਲੀ ਸੀ। ਅਦਾਲਤਾਂ, ਵਿਧਾਨ ਸਭਾਵਾਂ, ਹਰ ਥਾਂ ਸਵਾਲੀਆ ਨਿਗਾਹਾਂ। ਕੀ ਇਹ ਆਦਮੀ ਸਦੀਆਂ ਪੁਰਾਣੀ ਸੋਚ ਨੂੰ ਹਰਾ ਸਕੇਗਾ? ਉਸ ਨੇ ਕਿਹਾ, "ਮੈਂ ਸਿਰਫ਼ ਕਾਨੂੰਨ ਨਹੀਂ ਲਿਖ ਰਿਹਾ, ਮੈਂ ਇਨਸਾਫ਼ ਲਿਖ ਰਿਹਾ ਹਾਂ।" ਸੰਵਿਧਾਨ ਦੇ ਹਰ ਪੰਨੇ ਵਿੱਚ ਇੱਕ ਲੜਾਈ ਹੈ, ਇੱਕ ਦਰਦ ਹੈ ਅਤੇ ਬਰਾਬਰੀ ਦਾ ਵਾਅਦਾ ਹੈ। ਪਰ ਸਵਾਲ ਅਜੇ ਵੀ ਬਾਕੀ ਹੈ ਕਿ ਆਜ਼ਾਦੀ 1947 ਵਿੱਚ ਆਈ ਸੀ ਜਾਂ ਉਸ ਦਿਨ ਜਦੋਂ ਹਰ ਇਨਸਾਨ ਨੂੰ ਬਰਾਬਰ ਮੰਨਿਆ ਗਿਆ। ਡਾਕਟਰ ਬੀ.ਆਰ. ਅੰਬੇਦਕਰ ਸਿਰਫ਼ ਇਤਿਹਾਸ ਨਹੀਂ, ਉਹ ਅੱਜ ਵੀ ਇੱਕ ਸਵਾਲ ਹੈ। ਤੂੰ ਬਰਾਬਰੀ ਦੇ ਨਾਲ ਖੜ੍ਹਾ ਹੈ ਜਾਂ ਅਜੇ ਵੀ ਖਾਮੋਸ਼ੀ ਦੇ ਨਾਲ?
ਸਿੱਖਿਆ ਸ਼ੇਰਨੀ ਦਾ ਐਸਾ ਦੁੱਧ ਹੈ, ਜੋ ਪੀਏਗਾ ਉਹ ਦਹਾੜੇਗਾ। ਉਹਨਾਂ ਦੇ ਦਿੱਤੇ ਹੋਏ ਸਲੋਗਨ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਅੱਜ ਵੀ ਉਹਨਾਂ ਦੇ ਇਨਕਲਾਬੀ ਸੰਘਰਸ਼ ਮੂਹਰੇ ਸਿਰ ਝੁਕਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, LOK HIT PANJAB channel ਤੇ ਮੈਂ ਪ੍ਰੀਤ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਇਹ ਕਹਾਣੀ ਕਿਸੇ ਤਖਤ ਦੀ ਨਹੀਂ, ਨਾ ਹੀ ਕਿਸੇ ਮਹਿਲ ਵਿੱਚ ਪੈਦਾ ਹੋਏ ਰਾਜੇ ਦੀ। ਇਹ ਕਹਾਣੀ ਹੈ ਉਸ ਇਨਸਾਨ ਦੀ ਜਿਸ ਨੇ ਗਰੀਬੀ ਨੂੰ ਕਿਸਮਤ ਨਹੀਂ, ਸਾਜ਼ਿਸ਼ ਕਿਹਾ। ਡਾਕਟਰ ਭੀਮ ਰਾਓ ਅੰਬੇਦਕਰ ਜੀ। ਉਹ ਗਰੀਬਾਂ ਵਿੱਚੋਂ ਸੀ, ਪਰ ਉਸ ਦੀ ਸੋਚ ਅਮੀਰਾਂ ਦੀ ਹਕੂਮਤ ਲਈ ਖਤਰਾ ਬਣ ਗਈ। ਜਿਸ ਸਮਾਜ ਵਿੱਚ ਗਰੀਬ ਨੂੰ ਪੜ੍ਹਨ ਦਾ ਹੱਕ ਨਹੀਂ ਸੀ, ਉਹਨਾਂ ਨੇ ਕਲਮ ਚੱਕੀ। ਜਿੱਥੇ ਗਰੀਬ ਨੂੰ ਬੋਲਣ ਦੀ ਇਜਾਜ਼ਤ ਨਹੀਂ ਸੀ, ਉੱਥੇ ਉਹਨਾਂ ਨੇ ਸੰਵਿਧਾਨ ਲਿਖਿਆ। ਡਾਕਟਰ ਅੰਬੇਦਕਰ ਜੀ ਨੇ ਗਰੀਬਾਂ ਨੂੰ ਦਾਨ ਨਹੀਂ ਦਿੱਤਾ, ਉਸਨੇ ਹੱਕ ਦਿੱਤੇ। ਰੋਟੀ ਨਾਲ ਇੱਜ਼ਤ ਦਿੱਤੀ, ਮਿਹਨਤ ਨਾਲ ਕਾਨੂੰਨੀ ਸੁਰੱਖਿਆ ਦਿੱਤੀ। ਪਰ ਅਫ਼ਸੋਸ, ਪੰਜਾਬ ਜੋ ਇਨਕਲਾਬਾਂ ਦੀ ਧਰਤੀ ਕਹਿਲਾਉਂਦਾ ਹੈ, ਉੱਥੇ ਅੰਬੇਦਕਰ ਨੂੰ ਅਕਸਰ ਸਿਰਫ਼ ਇੱਕ ਨਾਮ ਸਮਝਿਆ ਗਿਆ।
ਕਿਉਂਕਿ ਜ਼ਗੀਰਦਾਰੀ ਢਾਂਚੇ ਨੇ ਇੱਥੇ ਹਮੇਸ਼ਾ ਜ਼ਮੀਨਦਾਰ ਨੂੰ ਹੀਰੋ ਬਣਾਇਆ ਅਤੇ ਮਜ਼ਦੂਰਾਂ ਨੂੰ ਚੁੱਪ। ਜਿਸ ਨੇ ਹਲ ਚਲਾਇਆ, ਉਸ ਨੂੰ ਇਤਿਹਾਸ ਤੋਂ ਬਾਹਰ ਰੱਖਿਆ। ਇਸੇ ਲਈ ਅੰਬੇਦਕਰ ਦੀ ਸੋਚ ਪੰਜਾਬ ਦੇ ਕਈ ਘਰਾਂ ਤੱਕ ਪਹੁੰਚੀ ਹੀ ਨਹੀਂ। ਪਰ ਸੱਚ ਇਹ ਹੈ, ਜੋ ਹੱਕ ਅੱਜ ਗਰੀਬ ਵਰਤਦਾ ਹੈ, ਉਹ ਅੰਬੇਦਕਰ ਦੀ ਲੜਾਈ ਦਾ ਨਤੀਜਾ ਹੈ। ਸਕੂਲ, ਨੌਕਰੀ, ਵੋਟ ਤੇ ਬਰਾਬਰੀ, ਇਹ ਸਭ ਦਾਨ ਨਹੀਂ, ਇਨਕਲਾਬ ਸੀ। ਡਾਕਟਰ ਅੰਬੇਦਕਰ ਜੀ ਦਲਿਤਾਂ ਦੇ ਨਹੀਂ, ਉਹ ਹਰ ਗਰੀਬ ਦੇ ਸਨ। ਸਵਾਲ ਇਹ ਨਹੀਂ ਕਿ ਅਸੀਂ ਉਹਨਾਂ ਬਾਰੇ ਕਿੰਨਾ ਜਾਣਦੇ ਹਾਂ, ਸਵਾਲ ਇਹ ਹੈ ਕਿ ਅਸੀਂ ਹੁਣ ਜਾਣਨ ਲਈ ਤਿਆਰ ਹਾਂ, ਕਿਉਂਕਿ ਜਦੋਂ ਗਰੀਬ ਜਾਗਦਾ ਹੈ, ਇਤਿਹਾਸ ਦੁਬਾਰਾ ਲਿਖਿਆ ਜਾਂਦਾ ਹੈ ਅਤੇ ਉਸ ਇਤਿਹਾਸ ਵਿੱਚ ਡਾਕਟਰ BR Ambedkar ਜੀ ਦਾ ਨਾਮ ਸਭ ਤੋਂ ਉੱਚਾ ਲਿਖਿਆ ਗਿਆ। ਸਾਡੀ ਕੋਸ਼ਿਸ਼ ਹੈ ਤੁਹਾਡੇ ਅੱਗੇ ਪੇਸ਼ ਕਰੀਏ ਉਹਨਾਂ ਦੀ ਇੱਕ ਛੋਟੀ ਜਿਹੀ documentary. ਆਸ ਕਰਦੇ ਹਾਂ ਵੀ ਤੁਸੀਂ ਜ਼ਰੂਰ ਪਸੰਦ ਕਰੋ। ਧੰਨਵਾਦ।